Diary ਦੇ ਨਾਲ ਜੁੜੇ ਰਹੋ।
ਹਾਂਜੀ ਵੀਰੇ, ਇਹ ਕੈਲਗਰੀ ਦੀ ਵੀਡੀਓ ਆ। ਬੜਾ ਮਾੜਾ ਕੰਮ ਹੋਇਆ ਅੱਜ, ਸਾਰੇ ਘਰ ਟੁੱਟ ਗਏ ਆ।
ਕੈਲਗਰੀ ਦੇ ਵਿੱਚ ਮੌਸਮ ਨੇ ਆਪਣਾ ਜਿਹੜਾ ਰੁੱਖ ਬਹੁਤ ਭਿਆਨਕ ਰੂਪ ਧਾਰਿਆ ਹੋਇਆ। ਭਾਰੀ ਗੜੇਮਾਰੀ ਹੋਈ, ਗੜਿਆਂ ਨੇ ਬਹੁਤ ਭਾਰੀ ਨੁਕਸਾਨ ਕੀਤਾ ਆ। ਥੋੜਾ ਜਿਹਾ ਮੈਂ ਤੁਹਾਨੂੰ ਦਿਖਾ ਰਿਹਾ ਵੀ ਆ ਸਬਜ਼ੀਆਂ ਜਿਵੇਂ ਘਰਾਂ 'ਚ ਲੋਕਾਂ ਨੇ ਲਾਈਆਂ ਸੀ, ਸਬਜ਼ੀਆਂ ਤਹਿਸ ਨਹਿਸ ਹੋ ਗਈਆਂ, ਸਾਰੇ ਯਾਰਡ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਹਾਂਜੀ ਵੀਰੇ, ਇਹ ਕੈਲਗਰੀ ਦੀ ਵੀਡੀਓ ਆ। ਬੜਾ ਮਾੜਾ ਕੰਮ ਹੋਇਆ ਅੱਜ, ਸਾਰੇ ਘਰ ਟੁੱਟ ਗਏ ਆ ਤੇ ਆਹ ਹਾਲਾਤ ਹੋਏ ਪਏ ਆ।
ਸੋ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਭਲੀ ਰਹੇ, ਸਾਰੇ ਆਪੋ ਆਪਣੇ ਘਰਾਂ 'ਚ ਕੰਮਾਂ ਕਾਰਾਂ 'ਚ ਸੇਫ ਰਹਿਣ, ਰੋਡ ਤੇ ਜਾਣ ਵਾਲੇ ਲੋਕ ਸੇਫ ਰਹਿਣ, ਕਿਉਂਕਿ ਹਿੱਲ ਏਰੀਆ ਵੀ ਪੈਂਦਾ ਜੇ ਜ਼ਿਆਦਾਤਰ ਸਰੀ ਨੂੰ, ਟੋਰਾਂਟੋ ਨੂੰ ਜਿਹੜੇ ਲੋਕ ਜਾਂਦੇ ਨੇ, ਟਰੱਕਾਂ ਵਾਲੇ ਵੀਰ ਜਾਂਦੇ ਨੇ ਸਾਰੇ, ਉਹ ਹਿੱਲ ਏਰੀਆ ਪੈਂਦਾ, ਉਹਨਾਂ ਤੇ ਜਾਣਾ ਬਹੁਤ ਔਖਾ ਹੋ ਜਾਂਦਾ। ਪਲ ਪਲ ਤੇ ਅਲਰਟ ਵੀ ਆ ਰਹੇ ਆ ਜਿਹੜਾ ਮੌਸਮ ਵਿਭਾਗ ਵੱਲੋਂ, ਜੋ ਕੈਨੇਡਾ ਗਵਰਨਮੈਂਟ ਵੱਲੋਂ ਸਾਰਿਆਂ ਦੇ ਫੋਨਾਂ ਤੇ ਅਲਰਟ ਆ ਰਹੇ ਆ ਵੀ ਸੇਫ ਰਹੋ, ਲੋਕ ਘਰਾਂ 'ਚ ਸੇਫ ਬੈਠੇ। ਜਾਨੀ ਨੁਕਸਾਨ ਦਾ ਨਹੀਂ ਕੋਈ ਹਜੇ ਰਿਪੋਰਟ, ਪਰ ਘਰਾਂ ਦਾ ਨੁਕਸਾਨ ਬਹੁਤ ਹੋਇਆ ਤੇ ਗੱਡੀਆਂ ਕਾਰਾਂ ਦੇ ਸ਼ੀਸ਼ੇ ਟੁੱਟੇ ਆ, ਘਰਾਂ ਦੇ ਸ਼ੀਸ਼ੇ ਟੁੱਟੇ ਆ ਤੇ ਕਾਰਾਂ 'ਚ ਈਵਨ ਕਿ ਸ਼ੀਸ਼ੇ ਨਹੀਂ, ਡੈਂਟ ਵੀ ਪਏ ਆ। ਪਿਆਰੇ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਰਾਜਾ ਰਣਜੋਤ। ਬੀਤੇ ਕੱਲ ਕੈਲਗਰੀ ਦੇ ਵਿੱਚ ਮੌਸਮ ਨੇ ਆਪਣਾ ਜਿਹੜਾ ਰੁੱਖ ਬਹੁਤ ਭਿਆਨਕ ਰੂਪ ਧਾਰਿਆ ਹੋਇਆ। ਭਾਰੀ ਗੜੇਮਾਰੀ ਹੋਈ, ਗੜਿਆਂ ਨੇ ਬਹੁਤ ਭਾਰੀ ਨੁਕਸਾਨ ਕੀਤਾ ਆ। ਥੋੜਾ ਜਿਹਾ ਮੈਂ ਤੁਹਾਨੂੰ ਦਿਖਾ ਰਿਹਾ ਵੀ ਆ ਸਬਜ਼ੀਆਂ ਜਿਵੇਂ ਘਰਾਂ 'ਚ ਲੋਕਾਂ ਨੇ ਲਾਈਆਂ ਸੀ, ਸਬਜ਼ੀਆਂ ਤਹਿਸ ਨਹਿਸ ਹੋ ਗਈਆਂ, ਸਾਰੇ ਯਾਰਡ ਦੇ ਵਿੱਚ, ਬੈਕ ਯਾਰਡ ਦੇ ਵਿੱਚ ਜਿਵੇਂ ਕਿਸੇ ਨੇ ਕਾਰਾਂ ਦਾ ਸ਼ੀਸ਼ੇ, ਕਾਰਾਂ ਦੇ ਵਿੱਚ ਵੱਡੇ ਲੈਵਲ ਤੇ ਡੈਂਟ ਪਏ, ਸ਼ੀਸ਼ੇ ਬਹੁਤ ਵੱਡੇ ਤਰੀਕੇ ਨਾਲ ਭੰਨੇ ਗਏ, ਘਰਾਂ ਦੇ ਕਾਫੀ ਨੁਕਸਾਨ ਹੋਇਆ। ਸੋ ਮੌਸਮ ਆਪਣਾ ਰੂਪ ਜਿਹੜਾ ਹੈਗਾ ਇਸ ਤਰ੍ਹਾਂ ਲਈ ਬੈਠਾ। ਸੋ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਭਲੀ ਰਹੇ, ਸਾਰੇ ਆਪੋ ਆਪਣੇ ਘਰਾਂ 'ਚ ਕੰਮਾਂ ਕਾਰਾਂ 'ਚ ਸੇਫ ਰਹਿਣ, ਰੋਡ ਤੇ ਜਾਣ ਵਾਲੇ ਲੋਕ ਸੇਫ ਰਹਿਣ, ਕਿਉਂਕਿ ਹਿੱਲ ਏਰੀਆ ਵੀ ਪੈਂਦਾ ਜੇ ਜ਼ਿਆਦਾਤਰ ਸਰੀ ਨੂੰ, ਟੋਰਾਂਟੋ ਨੂੰ ਜਿਹੜੇ ਲੋਕ ਜਾਂਦੇ ਨੇ, ਟਰੱਕਾਂ ਵਾਲੇ ਵੀਰ ਜਾਂਦੇ ਨੇ ਸਾਰੇ, ਉਹ ਹਿੱਲ ਏਰੀਆ ਪੈਂਦਾ, ਉਹਨਾਂ ਤੇ ਜਾਣਾ ਬਹੁਤ ਔਖਾ ਹੋ ਜਾਂਦਾ। ਪਲ ਪਲ ਤੇ ਅਲਰਟ ਵੀ ਆ ਰਹੇ ਆ ਜਿਹੜਾ ਮੌਸਮ ਵਿਭਾਗ ਵੱਲੋਂ, ਜੋ ਕੈਨੇਡਾ ਗਵਰਨਮੈਂਟ ਵੱਲੋਂ ਸਾਰਿਆਂ ਦੇ ਫੋਨਾਂ ਤੇ ਅਲਰਟ ਆ ਰਹੇ ਆ ਵੀ ਸੇਫ ਰਹੋ, ਲੋਕ ਘਰਾਂ 'ਚ ਸੇਫ ਬੈਠੇ। ਜਾਨੀ ਨੁਕਸਾਨ ਦਾ ਨਹੀਂ ਕੋਈ ਹਜੇ ਰਿਪੋਰਟ, ਪਰ ਘਰਾਂ ਦਾ ਨੁਕਸਾਨ ਬਹੁਤ ਹੋਇਆ ਤੇ ਗੱਡੀਆਂ ਕਾਰਾਂ ਦੇ ਸ਼ੀਸ਼ੇ ਟੁੱਟੇ ਆ, ਘਰਾਂ ਦੇ ਸ਼ੀਸ਼ੇ ਟੁੱਟੇ ਆ ਤੇ ਕਾਰਾਂ 'ਚ ਈਵਨ ਕਿ ਸ਼ੀਸ਼ੇ ਨਹੀਂ, ਡੈਂਟ ਵੀ ਪਏ ਆ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫੋਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫੋਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ, ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।